ਸਾਡੇ ਉੱਤੇ ਥੋਪਿਆ ਗਿਆ ਹੈ, ਠੋਸਿਆ ਗਿਆ ਹੈ, ਧੱਕੇ ਨਾਲ ਸਾਡੇ ਉੱਤੇ ਉਹਨੂੰ ਥੋਪ ਦਿੱਤਾ ਗਿਆ ਹੈ। ਉਹ ਸਾਡੇ ਹੱਕਾਂ ਹਿੱਤਾਂ ਦੀ ਤਰਜਮਾਨੀ ਨਹੀਂ ਕਰਦਾ। ਸਾਡੀ ਵੱਖਰੀ ਪਛਾਣ ਨੂੰ ਉਹ ਨਹੀਂ ਦੁਨੀਆ ਦੇ ਅੰਦਰ ਦਰਸਾਉਂਦਾ, ਸਾਨੂੰ ਉਹ ਕੇਸਾਧਾਰੀ ਹਿੰਦੂ ਦਰਸਾਉਂਦਾ ਹੈ। ਔਰ ਜਿਹੜੀ ਭਾਰਤ ਦੇ ਅੰਦਰ ਪਿਛਲੇ ਪਝੱਤਰ ਛਿਹੱਤਰ ਸਾਲਾਂ ਦੇ ਅੰਦਰ ਸਿੱਖਾਂ ਦੀ ਕਤਲੋ ਗਾਰਤ ਹੋਈ ਆ, ਸਿੱਖਾਂ ਨੂੰ ਫੇਕ ਇਨਕਾਊਂਟਰਾਂ ਦੇ ਵਿੱਚ ਮਾਰਿਆ ਗਿਆ ਜਾਂ ਅੱਜ ਵੀ ਕੀਤਾ ਜਾ ਰਿਹਾ, ਤਾਜ਼ੀ ਘਟਨਾ ਜਿਹੜੀ ਕਲਾਨੌਰ ਦੀ ਆ, ਜਿਹੜੇ ਤਿੰਨ ਨੌਜਵਾਨ ਪੰਜਾਬ ਤੋਂ ਚੱਕ ਕੇ ਜਾ ਕੇ ਯੂਪੀ ਦੇ ਵਿੱਚ ਉਹਨਾਂ ਨੂੰ ਫੇਕ ਇਨਕਾਊਂਟਰ ਕਰਕੇ ਮਾਰ ਦਿੱਤਾ ਗਿਆ, ਉਹ ਅੱਜ ਵੀ ਜਾਰੀ ਹੈ। ਸੋ ਅਸੀਂ ਇਸ ਆਜ਼ਾਦੀ ਨੂੰ, ਜਿਹਨੂੰ ਉੱਨੀ ਸੌ ਸੰਤਾਲੀ ਵਿੱਚ ਕਹਿੰਦੇ ਕਿ ਭਾਰਤ ਨੂੰ ਆਜ਼ਾਦੀ ਮਿਲੀ, ਸਿੱਖਾਂ ਨੂੰ ਕੋਈ ਆਜ਼ਾਦੀ ਨਹੀਂ ਮਿਲੀ। ਔਰ ਜਿਹੜਾ ਇਹ ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਬਣਾਇਆ ਗਿਆ, ਲਾਗੂ ਕੀਤਾ ਗਿਆ, ਉਹ ਸਿੱਖਾਂ ਦੇ ਉੱਤੇ ਠੋਸਿਆ ਗਿਆ, ਥੋਪਿਆ ਗਿਆ। ਅਸੀਂ ਇਸ ਸੰਵਿਧਾਨ ਨੂੰ ਸਵੀਕਾਰ ਨਹੀਂ ਕਰਦੇ। ਸਾਡੇ ਹੱਕ ਹਕੂਕ ਕੁਚਲੇ ਜਾ ਰਹੇ ਨੇ, ਸਾਡੇ ਸਿੰਘਾਂ ਨੂੰ ਬਿਨਾਂ ਕਿਸੇ ਕਾਰਨੋਂ ਮਾਰਿਆ ਵੀ ਜਾ ਰਿਹਾ ਹੈ, ਉਹਨਾਂ ਨੂੰ ਕਤਲ ਵੀ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਲੰਬੀਆਂ ਨਜ਼ਰਬੰਦੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਬੰਦੀ ਸਿੰਘ ਪਿਛਲੇ ਕਈ ਸਾਲਾਂ ਤੋਂ ਆਪਣੀਆਂ ਸਜ਼ਾਵਾਂ ਭੋਗ ਕੇ ਪੂਰੀਆਂ ਵੀ ਕਰ ਚੁੱਕੇ ਔਰ ਉਸ ਤੋਂ ਬਾਅਦ ਅੱਠ ਅੱਠ ਦਸ ਦਸ ਸਾਲ ਵੱਧ ਸਜ਼ਾ ਜਿਹੜੀ ਜੇਲ੍ਹ 'ਚ ਕੱਟ ਚੁੱਕੇ ਆ, ਉਹਨਾਂ ਨੂੰ ਵੀ ਛੱਡਿਆ ਨਹੀਂ ਜਾ ਰਿਹਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ, ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਅਸੀਂ ਪੱਚੀ ਜਨਵਰੀ ਨੂੰ ਤਿੰਨ ਜ਼ਿਲ੍ਹਿਆਂ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਸੀ, ਪਰ ਪ੍ਰਸ਼ਾਸਨ ਨੇ ਆਪਣੇ ਢੰਗ ਤਰੀਕਿਆਂ ਦੇ ਨਾਲ ਅੜਿੱਕਾ ਡਾਹ ਕੇ ਸਾਨੂੰ ਉਹ ਪ੍ਰੋਗਰਾਮ ਕਰਨ ਤੋਂ ਅੱਜ ਰੋਕਿਆ ਔਰ ਬਹੁਤ ਸਾਰੇ ਸਾਡੇ ਜਿਹੜੇ ਸਾਥੀ ਉਹ ਹਾਲੇ ਵੀ ਰਸਤਿਆਂ ਦੇ ਵਿੱਚ ਰੋਕੇ ਹੋਏ ਨੇ, ਉਹਨਾਂ ਨੂੰ ਬਿਠਾਇਆ ਗਿਆ। ਸੋ ਅਸੀਂ ਬਹੁਤ ਸੀਮਤ ਜਿਹੇ ਇੱਥੇ ਪਹੁੰਚ ਸਕੇ ਹਾਂ, ਜਿਹੜੇ ਚੋਰ ਚੋਰ ਮੋਰੀ ਰਾਹੀਂ ਕਹਿ ਲਓ ਜਾਂ ਉਹ ਰਾਹਾਂ ਰਾਹੀਂ ਅਸੀਂ ਪਹੁੰਚੇ ਜਿਹੜੇ ਪ੍ਰਸ਼ਾਸਨ ਦੀ ਅੱਖਾਂ ਦੇ ਵਿੱਚ ਨਹੀਂ ਸੀ। ਅਸੀਂ ਲੋਕਾਂ ਪਾਰਟੀਆਂ ਦਾ ਅਸੀਂ ਉਹ ਪ੍ਰੋਟੈਸਟ ਮਾਰਚ ਕਰਾਂਗੇ। ਅਸੀਂ ਪਿਛਲੇ ਕਈ ਸਾਲ ਉਹ ਤੁਹਾਡੇ 'ਚ ਪਹੁੰਚੇ ਨੇ, ਉਹ ਆਪਣੀ ਗੱਲ ਉਹ ਤੁਹਾਡੇ 'ਚ ਪਹੁੰਚੇ ਨੇ, ਉਹ ਆਪਣੀ ਗੱਲ ਵੀ ਕਰਨਗੇ। ਡਾਕਟਰ ਕੁਲਦੀਪ ਸਿੰਘ ਰੰਧਾਨ ਜੀ ਆਏ ਨੇ, ਹੋਰ ਬਹੁਤ ਸਾਰੇ ਤੁਹਾਡੇ ਜਿਹੜੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਕੀਤਾ ਹੈ, ਜੇ ਉਹਨਾਂ ਨੇ ਸਾਨੂੰ ਕਰਨ ਦੇਣਾ ਤਾਂ ਵੀ, ਜੇ ਉਹਨਾਂ ਨੇ ਕਿਹਾ ਕਿ ਨਹੀਂ ਅਸੀਂ ਕਰਨ ਦੇਣਾ, ਤੇ ਉਹ ਜਿਵੇਂ ਸਾਨੂੰ ਡਿਟੇਨ ਕਰਨ।